ਮੇਰਾ ਨਾਮ ਤਨਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ ਦੇ।
ਤੇ ਰਾਤੀ ਕੀ ਗੱਲ ਹੋਈ ਹੈ?
ਰਾਤੀ ਗੱਲ ਹੋਈ, ਛੋਟਾ ਭਰਾ ਐਕਟਿਵਾ ਲੈ ਕੇ ਗਿਆ ਸੀ, ਉੱਧਰੋਂ ਦੋ ਮੁੰਡੇ ਆਏ, ਬੜੀ ਤੇਜ਼ ਆਉਂਦੇ ਸੀ।
ਹੂੰ
ਐਕਟਿਵਾ ਲੈ ਕੇ ਉਹਨਾਂ ਨੇ ਵਿੱਚ ਮਾਰੀ ਆ
ਹੈਲੋ, ਭੇਜਦਾ ਮੈਂ ਕਿਹਾ ਇੱਕ ਮਿੰਟ।
ਹੂੰ
ਅਤੇ ਛੋਟਾ ਭਰਾ ਕਹਿੰਦਾ ਕਿ ਹੌਲੀ ਆ ਜਾਂਦੇ, ਇੰਨੀ ਗੱਲ ਤੋਂ ਬਸ ਉਹ ਗਾਲੋ ਗਾਲੀ ਗਾਲਾਂ ਕੱਢਣ ਲੱਗ ਪਏ ਆ।
ਠੀਕ ਹੈ, ਭੇਜਦਾ, ਭੇਜ ਦਿੰਦਾ, ਦੋ ਮਿੰਟ ਲੱਗਣੇ।
ਮੇਰੇ ਹਿਸਾਬ ਨਾਲ ਉਹਨਾਂ ਨੇ ਡਰਿੰਕ ਡਰੁੰਕ ਵੀ ਕੀਤੀ ਸੀ।
ਕਿੰਨੇ ਜਾਣੇ ਸੀ ਮੋਟਰਸਾਈਕਲ ਤੇ?
ਮੋਟਰਸਾਇਕਿਲ 'ਤੇ ਐਕਟਿਵਾ 'ਤੇ ਸੀ ਦੋ ਜਣੇ ਸੀ
ਐਕਟਿਵਾ 'ਤੇ ਸੀ ਦੋ ਜਣੇ।
ਅੱਛਾ।
ਅਤੇ ਛੋਟਾ ਭਰਾ ਵੀ ਐਕਟਿਵਾ 'ਤੇ ਸੀ। ਉਹਨਾਂ ਨੇ ਬੜੀ ਜ਼ੋਰ ਦੀ ਮਾਰੀ, ਉਹ ਕਹਿੰਦਾ ਉਹਨਾਂ ਕੋਲ ਉਹਨਾਂ ਦੀ ਐਕਟਿਵਾ ਨਹੀਂ ਬੈਲੈਂਸ ਹੋਣ ਦੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਮੈਨੂੰ ਮੈਂ ਵੇਖਿਆ ਇਹਨੂੰ ਮੋੜ 'ਤੇ ਖਲੋਤੇ ਅਤੇ ਮੈਂ ਭੱਜਾ ਭੱਜਾ ਗਿਆ ਵਾਂ ਮੋਟਰਸਾਇਕਿਲ ਲੈ ਕੇ ਅਤੇ ਉਹਨਾਂ ਚਿਰ ਨੂੰ ਉਹ ਹੱਥੋਂ ਪਾਈ ਹੋਣ ਲੱਗ ਪਏ।
ਹੂੰ
ਡੈਡੀ ਨੂੰ ਫੋਨ ਲਾਇਆ ਉਹਨਾਂ ਨੇ, ਗਾੜੀ ਮੁੰਡੇ ਸੱਦ ਲਏ।
ਹੂੰ
ਮੁੰਡੇ ਸੱਦੇ ਆ, ਡੈਡੀ ਆਏ ਆ, ਡੈਡੀ ਨੇ ਛਡਾਇਆ ਵਾ, ਇਹਦੇ ਚਪੇੜਾਂ ਮਾਰੀਆਂ ਵਾ, ਮੈਨੂੰ ਪਿੱਛੇ ਕੀਤਾ ਵਾ ਅਤੇ ਉਹ ਸਗੋਂ ਨਹੀਂ ਪਿੱਛੇ ਹੋਏ, ਡੈਡੀ ਨੂੰ ਧੱਕਾ ਮਾਰ ਕੇ ਸੁੱਟਤਾ ਵਾ।
ਹੂੰ
ਅਤੇ ਜਦੋਂ ਅਸੀਂ ਡੈਡੀ ਨੂੰ ਉਹਨਾਂ ਗਾੜੀ ਹੱਥ ਜੋੜੇ ਆ ਕਿ ਹਾਂ ਵੀ ਸਾਨੂੰ ਛੱਡ ਦਿਓ, ਛੱਡ ਦਿਓ, ਡੈਡੀ ਨੂੰ ਚੁੱਕ ਲੈਣ ਦਿਓ, ਡੈਡੀ ਨੂੰ ਚੁੱਕ ਲੈਣ ਦਿਓ, ਡੈਡੀ ਨੂੰ ਵੀ ਨਹੀਂ ਚੁੱਕਣ ਦਿੱਤਾ।
ਸੀ ਸੀ ਟੀ ਸੀ ਸੀ ਟੈਮ ਟੀ ਵੀ
ਹੂੰ ਹੂੰ ਹੂੰ
ਉੱਤੇ ਉਹਨਾਂ ਨੇ ਲੱਤਾਂ ਮਾਰੀਆਂ ਛਾਤੀ 'ਤੇ, ਛਾਤੀ 'ਤੇ ਲੱਤਾਂ ਮਾਰ ਮਾਰ ਕੇ ਉਹਨਾਂ ਦਾ ਬੁਰਾ ਹਾਲ ਕਰਤਾ।
ਕੈਮਰੇ ਦੀ ਫੋਟੋ ਹੈਗੀ ਆ।
ਸਾਨੂੰ ਵੀ ਸਾਨੂੰ ਚੁ ਚੁੱਕਦੇ ਚੁੱਕਦੇ ਚਪੇੜਾਂ ਮਾਰੀਆਂ।
ਤੇ ਕਿੰਨੇ ਨੌਜਵਾਨ ਸੀ?
ਨੌਜਵਾਨ ਹੈਗੇ, ਅੱਠ ਨੌ ਜਣੇ ਹੈਗੇ।
ਹੂੰ ਜਿਹੜੇ ਬਾਅਦ ਚ ਬੁਲਾਏ ਉਹਦੇ ਵੱਲੋਂ?
ਹਾਂ, ਪਹਿਲੋਂ ਦੋ ਜਣੇ ਸੀ, ਬਾਅਦ 'ਚ ਉਹਨੇ ਦੋ ਚਾਰ ਹੋਰ ਬੁਲਾਏ, ਫੇਰ ਆ ਗਏ ਦੋ ਚਾਰ।
ਹੂੰ ਤਾਂ ਤੁਸੀਂ ਪਹਿਚਾਣਦੇ ਹੋ ਬੰਦਿਆਂ ਨੂੰ ਜਿਨ੍ਹਾਂ ਦੇ ਵੱਲੋਂ ਲੜਾਈ ਝਗੜਾ ਕੀਤਾ ਗਿਆ ਰਾਤੀ?
ਤਿੰਨ ਚਾਰ ਜਣੇ ਜਾਣਦੇ ਬਸ, ਬਾਕੀ ਦੇ ਪਤਾ ਨਹੀਂ।
ਹੂੰ ਤੁਹਾਡੇ ਮੁਹੱਲੇ ਦੇ ਹੀ ਹੈ?
ਮਤਲਬ ਥੋੜ੍ਹੇ ਜਿਹੇ ਲਾਗੇ ਰਹਿੰਦੇ ਆ।
ਹੂੰ ਤਾਂ ਉਹਨਾਂ ਦਾ ਨਾਂ ਲਿਖਾਏ ਗਏ ਤੁਹਾਨੂੰ ਹੁਣ ਥਾਣੇ?
ਨੇੜੇ।
ਨਾਂ ਲਿਖਾਏ ਥਾਣੇ।
ਹਾਂਜੀ, ਨਾਂ ਲਿਖਾ ਤੇ।
ਹੂੰ ਤਾਂ ਪੁਲਿਸ ਦੇ ਵੱਲੋਂ ਕਿਸੇ ਦੀ ਗ੍ਰਿਫਤਾਰੀ ਕੀਤੀ ਗਈ ਇਸ ਮਾਮਲੇ ਦੇ ਵਿੱਚ?
ਅਜੇ ਤੱਕ ਨਹੀਂ, ਪੁਲਿਸ
ਨਹੀਂ,
ਹਜੇ ਤਾਂ ਕੁਛ ਨਹੀਂ ਹੋਇਆ,
ਵਾਲੀ ਸੁਣੀ ਨਹੀਂ ਹੈ।
ਅਜੇ ਤੱਕ ਨਹੀਂ।
ਹਾਂ
ਕੋਈ ਸੁਣਾ ਸੁਣਵਾਈ ਨਹੀਂ ਹੋਈ ਜੇ।
ਹਾਂ
ਅਤੇ
ਪਰਚਾ ਤਿੰਨ ਸੌ ਦੋ ਦਾ ਬਣਦਾ ਸੀ, ਤਿੰਨ ਸੌ ਚਾਰ ਦਾ ਬਣਾਇਆ।
ਹਾਂਜੀ। ਹਾਂ
ਕਹਿੰਦੇ ਸੀ ਤਿੰਨ ਸੌ ਚਾਰ ਦਾ ਹੀ ਪਰਚਾ, ਜਿੱਥੇ ਕਿ ਕਤਲ ਹੋਇਆ, ਜ਼ਬਰਦਸਤ ਕਤਲ ਹੋਇਆ, ਬਹੁਤ ਜ਼ਬਰਦਸਤ।
ਹੂੰ ਹੂੰ
ਸੀਸੀਟੀਵੀ ਕੈਮਰੇ ਦੀਆਂ ਫੋਟੋਜ਼ ਹੈਗੀਆਂ ਨੇ, ਠੀਕ ਹੈ, ਜਿਹਦੇ ਵਿੱਚ ਉਹ ਕੁੱਟਣ ਡਏ ਆ, ਬੱਚੇ ਚੁੱਕਣ ਡਏ ਆ।
ਹੂੰ ਕਾਰਨ ਕੀ ਹੈ, ਪੁਲਿਸ ਵੱਲੋਂ ਕਿਉਂ ਨਹੀਂ ਫੜੇ ਜਾ ਰਹੇ ਬੰਦੇ ਜੀ?
ਬਸ ਉਹਨਾਂ ਨੇ ਸਮਝ ਲਓ ਕਿ ਕੁਛ ਨਾ ਕੁਛ ਕਰ ਦਿੱਤਾ, ਉਹ ਚੱਕਰ ਚੱਲ ਗਿਆ ਰਾਤ ਦਾ ਹੀ।
ਹੂੰ
ਉਹਨਾਂ ਨੇ ਬਿਲਕੁਲ ਕੋਈ ਪੈਰਵਾਈ ਨਹੀਂ ਕੀਤੀ। ਤਿੰਨ ਸੌ ਚਾਰ ਦਾ ਪਰਚਾ ਕੀਤਾ, ਜਿੱਥੇ ਕਿ ਤਿੰਨ ਸੌ ਦੋ ਦਾ। ਅਸੀਂ ਅੱਗੇ ਤੱਕ ਜਾਵਾਂਗੇ, ਸੀਪੀ ਸਾਹਿਬ ਨੂੰ ਰਿਪੋਰਟ ਦਿਆਂਗੇ।
ਕਿੱਡੀ ਕੁ ਵੱਡੀ ਅਣਗਹਿਲੀ ਹੈ, ਰਾਤ ਦਾ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ ਗਿਆ ਜੀ ਪੁਲਿਸ ਦੇ ਵੱਲੋਂ।
ਪਰਚਾ ਹੁਣ ਦਰਜ ਕੀਤਾ ਵਾ, ਪਰ ਤਿੰਨ ਸੌ ਚਾਰ ਦਾ ਪਰਚਾ ਦਰਜ ਕੀਤਾ ਵਾ।
ਹੂੰ ਹੂੰ
ਬੋਡੀ ਵੀ ਜਿਹੜੀ ਆ ਇੱਥੇ ਪਈ ਹੋਈ ਹੈ। ਐਫ ਆਰ ਆਈ ਅਜੇ ਤੱਕ ਨਹੀਂ ਦਿੱਤੀ। ਐਫ ਆਰ ਆਈ ਦੇ ਤਰਲੇ ਕੱਢ ਕੇ ਆ ਗਏ ਆ।
ਹੂੰ ਹੂੰ
ਹੁਣ ਟਾਈਮ ਦੇਖੋ ਕੀ ਹੋ ਗਿਆ, ਅਜੇ ਤੱਕ ਟਾਈਮ ਦੇ ਇਸ ਟਾਈਮ ਦੇ ਉੱਤੇ ਐਫ ਆਰ ਆਈ ਨਹੀਂ ਦਿੱਤੀ ਉਹਨਾਂ ਨੇ।
ਹੂੰ ਤੇ ਕਿੰਨੇ ਜਣੇ ਨਾਂ ਲਿਖਾਏ ਗਏ ਤੁਹਾਡੇ ਵੱਲੋਂ ਉਹਦੇ ਵੱਲੋਂ?
ਸਾਡੇ ਕੋਲ ਚੌਂ ਜਣਿਆਂ ਦਾ ਅਸੀਂ ਨਾਂ ਲਿਖਾਇਆ, ਬਾਕੀ ਸਾਰੇ ਆ ਉਹ ਅਸੀਂ ਜਾਣਦੇ ਨਹੀਂ ਉਹਨਾਂ ਨੂੰ, ਅਣਪਛਾਤੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਇਹਨਾਂ ਨੇ ਸੱਦਿਆ ਸੀ।
ਹੂੰ ਹੂੰ ਇਨਸਾ ਇਨਸਾਫ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ।
ਚਾਰ ਬੰਦੇ ਪਛਾਣੇ ਆ ਜਿਹਦੀ। ਹਾਂਜੀ, ਬਹੁਤ ਇਨਸਾਫ ਬਹੁਤ ਜ਼ਰੂਰੀ ਆ ਜੀ।
ਇਨਸਾਫ। ਹੂੰ
ਜੇ ਇਨਸਾਫ ਨਹੀਂ ਮਿਲੇਗਾ ਤਾਂ ਦੁਨੀਆ ਮਰ ਜਾਏਗੀ। ਇਸ ਤਰ੍ਹਾਂ ਲੋਕੀ ਧੱਕੇ ਖਾਂਦੇ ਰਹਿਣਗੇ, ਪੁਲਿਸ ਵਾਲੇ ਧੱਕੇ ਮਾਰਦੇ ਰਹਿਣਗੇ ਇਹਨਾਂ ਨੂੰ।
ਹੂੰ ਤੇ ਲੱਗਦਾ ਕਿ ਰਾਤ ਦਾ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ ਗਿਆ?
ਹਾਲਾਤ ਬਹੁਤ ਮਾੜੇ ਆ, ਬਹੁਤ ਮਾੜੇ ਹੋ ਚੁੱਕੇ ਆ।
ਹੂੰ ਹੂੰ
ਜਿਹਨਾਂ ਦਾ ਚੰਗਾ ਬੰਦਾ ਮਰ ਗਿਆ, ਬਨੋ ਨਾਈਸ ਬੰਦਾ ਸੀ, ਅੰਮ੍ਰਿਤਧਾਰੀ ਬੰਦਾ ਸੀ, ਜਿਹਨੂੰ ਮਾਰਤਾ ਇਹਨਾਂ ਨੇ।
ਹੂੰ ਹੂੰ
ਛੇ ਭੈਣਾਂ ਦਾ ਇਕੱਲਾ ਭਰਾ ਸੀ।
ਹੂੰ
ਘਰ ਦਾ ਮੁੱਢ ਉਹੀ, ਸਭ ਕੁਝ ਕਰਨ ਵਾਲਾ ਉਹ ਸੀ।
ਇੱਥੇ ਪਹੁੰਚੇ ਜੀ?
ਇਹ ਆਈਓ ਜਿਹੜਾ ਆਈਓ ਦੱਸੇਗਾ, ਠੀਕ ਹੈ ਜੀ।
ਕਾਰਨ?
ਆਈਓ ਦੱਸੇਗਾ, ਉਹਨੂੰ ਪਤਾ ਸਾਰਾ।
ਅੱਛਾ ਜੀ, ਤੁਹਾਨੂੰ ਨਹੀਂ ਪਤਾ?
ਜੋ ਕੁਝ ਹੋਇਆ। ਸਾਨੂੰ ਸਾਨੂੰ ਮੈਂ ਪੋਸਟਮਾਰਟਮ ਕਰਾਉਣਾ ਹੈ ਜੀ।
ਤੁਹਾਨੂੰ ਨਹੀਂ ਜੀ ਪਤਾ? ਅੱਛਾ ਜੀ।
ਬਸ ਬਸ।
ਹੂੰ।
ਕਿਹਦਾ ਕਰਾਉਣਾ ਹੈ, ਕੁਝ ਪਤਾ ਤੁਹਾਨੂੰ? ਕੀ ਕਾਰਨ ਕੀ ਆਇਆ ਜਿਹੜਾ?
ਕਾਰਨ ਮੰਗ- ਅਹ ਉਹ ਆਈਓ ਦੱਸੇਗਾ ਜੀ।
ਹੂੰ।
ਤੁਸੀਂ ਨਹੀਂ ਦੱਸ ਸਕਦੇ?
ਮੈਂ ਮੈਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਆ ਕੀ ਨਹੀਂ, ਆਈਓ ਦੱਸੇਗਾ। ਮੈਂ ਪੋਸਟਮਾਰਟਮ ਕਰਾਉਣ ਆਇਆ ਮੰਗਲ ਸਿੰਘ ਦਾ।
ਤੇ ਫਿਰ ਤੁਸੀਂ ਪੋਸਟਮਾਰਟਮ ਨਾ ਕਰਾਉਣ ਆਉਂਦੇ, ਫਿਰ ਤੁਸੀਂ ਕੀ ਕਰਨ ਆਏ ਇੱਥੇ?
ਆ, ਨਹੀਂ ਫਿਰ ਮੈਂ ਚੱਲਦਾ।
ਤੁਸੀਂ ਇੱਥੇ ਆਪਣੀ ਡਿਊਟੀ ਤੇ ਆਏ ਹੋ, ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਜਿਹੜੀਆਂ ਉਹ ਕਾ- ਕਈ ਕਾਗਜ਼ ਤੁਸੀਂ ਥਾਣੇ ਹੀ ਛੱਡ ਆਏ ਹੋ।